ਹਾਂਜੀ ਦੋਸਤੋ, ਨਮਸਕਾਰ ਜੀ। ਅਸੀਂ ਬੋਲ ਰਹੇ ਹਾਂ ਜੀ ਗਰਗ ਇਲੈਕਟ੍ਰੋਨਿਕਸ ਤੋਂ। ਤੇ ਪਹਿਲਾਂ ਤਾਂ ਧੰਨਵਾਦ ਜੀ, ਸਾਡੇ 1000 ਸਬਸਕ੍ਰਾਈਬਰ ਹੋ ਗਏ YouTube ਦੇ ਉੱਤੇ ਜੀ। ਤੇ ਉਦੋਂ ਬਾਅਦ ਦੇ ਵਿੱਚ ਅਸੀਂ ਪ੍ਰੋਡਕਟ ਲੈ ਕੇ ਆਏ ਜੀ ਹਾਇਰ ਦੀ ਵਾਸ਼ਿੰਗ ਮਸ਼ੀਨ। ਹਾਇਰ ਦੀ ਵਾਸ਼ਿੰਗ ਮਸ਼ੀਨ ਟਫਨ ਗਲਾਸ ਦੇ ਵਿੱਚ ਹੈ ਜੀ ਇਹ ਵਾਲਾ ਮਾਡਲ, ਤੇ 12 ਕਿਲੋ ਦੇ ਵਿੱਚ ਜੰਬੋ ਮਾਡਲ ਹੈ ਇਹ। ਜਿਹੜਾ ਇਹ ਵਾਲਾ ਮਾਡਲ ਹੈ, ਜੰਬੋ ਮਾਡਲ ਹੈ ਜੀ, 12 ਕਿਲੋ ਦੇ ਵਿੱਚ। ਇਹਦੇ ਵਿੱਚ ਫੰਕਸ਼ਨ ਵੀ ਜ਼ਿਆਦਾ ਹੈ, ਟਫਨ ਗਲਾਸ ਆ ਗਿਆ ਜੀ, ਬਿੱਗ ਸਾਈਜ਼ ਹੈਗਾ। ਤੇ ਇਹਦੀ ਜਿਹੜੀ ਮੇਨ ਖਾਸ ਗੱਲ ਹੈ ਜੀ, ਇਹਦਾ ਸਾਈਜ਼ ਆ ਦੇਖੋ, ਕਾਫੀ ਅੱਛਾ ਸਾਈਜ਼ ਹੈਗਾ ਜਿਹੜੇ ਇਹਦੇ ਵਿੱਚ ਹੈ ਜੀ। ਤੇ ਇਹਦੀ ਵਾਸ਼ਿੰਗ ਟੱਬ ਦਾ ਸਾਈਜ਼ ਦੇਖੋ ਜੀ ਤੁਸੀਂ, ਇਹ ਵੀ ਕਾਫੀ ਵਧੀਆ ਹੈਗਾ। ਟਿੰਟ ਫਿਲਟਰ ਲੱਗੇ ਹੋਏ ਆ ਜੀ ਇਹਦੇ ਵਿੱਚ। ਤੇ ਜਿਹੜਾ ਬਾਕੀ ਚੀਜ਼ਾਂ ਨਾਲੋਂ, ਆਮ ਬ੍ਰਾਂਡਸ ਨਾਲੋਂ ਇਹਦਾ ਫਰਕ ਹੈਗਾ, ਉਹ ਹੈਗਾ ਇਹਦਾ ਜਿਹੜਾ ਲੀਡ ਹੈ, ਸਪਿਨ ਲੀਡ ਹੈਗਾ ਤੇ ਵਾਸ਼ ਲੀਡ ਹੈਗਾ, ਢੱਕਣ ਹੈਗੇ ਇਹਨਾਂ ਦੀ ਆਹ ਕੋਰ, ਇਹ ਕਾਫੀ ਹੈਵੀ ਹੈ। ਚਾਹੇ ਇਹਦੇ ਉੱਤੇ ਕੋਈ ਵੀ ਚੀਜ਼ ਦਾ ਅਸਰ ਨਹੀਂ ਹੈਗਾ ਗਾ, ਟੁੱਟਦੀ ਨਹੀਂ ਜੀ ਇਹ, ਠੀਕ ਹੈ ਜੀ। ਆਮ ਜੋ ਮਸ਼ੀਨਾਂ ਦੇ ਵਿੱਚ ਤੁਸੀਂ ਦੇਖੋਗੇ, ਉਹਨਾਂ ਦੇ ਵਿੱਚ ਟੁੱਟਣ ਦਾ ਡਰ ਰਹਿੰਦਾ ਹੈਗਾ, ਠੀਕ ਹੈ ਸਰ। ਉਦੋਂ ਬਾਅਦ 'ਚ ਇਹਦੇ ਫੰਕਸ਼ਨਾਂ ਦੀ ਗੱਲ ਕਰਦੇ ਆ ਜੀ। ਜਿਹੜਾ ਇਹਦਾ ਵਾਸ਼ ਦਾ ਤੇ ਸਪਿਨ ਟੱਬ ਦੇ ਵਿੱਚ ਪਾਣੀ ਭੇਜਣ ਵਾਲਾ ਸਿਲੈਕਟਰ ਹੈ, ਉਹ ਅਲੱਗ ਤੋਂ ਦਿੱਤਾ ਹੋਇਆ, ਆਮ ਮਸ਼ੀਨ ਦੇ ਵਿੱਚ ਨਹੀਂ ਹੁੰਦਾ। ਜਿਹੜਾ ਇਹਦੇ ਵਿੱਚ ਸੋਕ ਟਾਈਮਰ ਹੈ ਜੀ ਵੱਡਾ 42 ਮਿੰਟ ਦਾ ਦਿੱਤਾ ਹੋਇਆ ਹੈ, ਆਮ 15 ਮਿੰਟ ਦਾ ਹੀ ਹੁੰਦਾ ਛੋਟੀਆਂ ਮਸ਼ੀਨਾਂ ਦੇ ਵਿੱਚ। ਆ ਇਹਦਾ heavy water, strong water, normal water ਦਾ ਸਿਲੈਕਟਰ ਆ ਗਿਆ ਜੀ। ਇਹ ਡਰੇਨ ਦਾ ਆ ਗਿਆ ਜੀ, ਠੀਕ ਹੈ ਜੀ। ਤੇ ਇਹਦਾ ਜਿਹੜਾ ਸਪਿਨ ਟੱਬ ਦਾ ਜਿਹੜਾ ਟਾਈਮ ਹੈ, ਆਮ 5 ਮਿੰਟ ਹੁੰਦਾ, ਇਹਦੇ ਵਿੱਚ 2, 4, 6, 8 ਤੇ 10 ਇਹ ਆ ਗਿਆ ਜੀ, ਠੀਕ ਹੈ। ਬਾਕੀ ਆ ਗਈ ਗੱਲ ਜੀ ਇਹਦੀ, ਜਦੋਂ ਆਪਾਂ ਕਰਦੇ ਹਾਂ ਵਾਰੰਟੀ ਦੀ, ਵਾਰੰਟੀ ਆਮ ਮਸ਼ੀਨ ਦੀ 5 ਸਾਲ ਹੁੰਦੀ ਹੈ ਧੋਣ ਵਾਲੀ ਸਾਈਡ ਦੀ, 2 ਸਾਲ ਦੋਨਾਂ ਸਾਈਡਾਂ ਦੀ ਫ੍ਰੀ ਹੁੰਦੀ ਹੈ। ਪਰ ਇਹਦੇ ਵਿੱਚ ਦੀਵਾਲੀ ਤੋਂ ਪਹਿਲਾਂ ਇਹਨੇ ਵੱਡਾ ਧਮਾਕਾ ਕਰਤਾ। ਉਹ ਧਮਾਕਾ ਕੀ ਹੈ? 5 ਸਾਲ ਦੋਨਾਂ ਸਾਈਡ ਦੀ ਮੋਟਰ ਦੀ ਹੈ, ਜਿਹੜੀ ਫ੍ਰੀ ਵਾਰੰਟੀ ਹੈ ਉਹ 2 ਦੀ ਜਗ੍ਹਾ ਇਹਨਾਂ ਨੇ 3 ਸਾਲ ਕਰਤੀ, ਯਾਨੀ ਕਿ 3 ਸਾਲ ਤੁਸੀਂ ਚਾਹੇ ਇੱਧਰਲੀ ਮੋਟਰ ਚਾਹੇ ਟਾਈਮਰ ਖਰਾਬ ਹੁੰਦਾ, ਉਹਦਾ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ, ਕੋਈ ਸਰਵਿਸ ਚਾਰਜ ਨਹੀਂ, ਕੋਈ ਲੇਬਰ ਚਾਰਜੇਸ ਨਹੀਂ ਜੀ, ਠੀਕ ਹੈ, ਬਿਨਾਂ ਕਿਸੇ ਟੁੱਟ ਫੁੱਟ ਤੋਂ, ਬਿਨਾਂ ਕਿਸੇ ਡੈਮੇਜ ਤੋਂ। ਬਾਕੀ ਜਿਹੜੀ ਆ ਗਈ ਗੱਲ ਜੀ ਬਾਜ਼ਾਰ ਦੇ ਵਿੱਚ ਸਕੀਮਾਂ ਦੀ, ਬਾਜ਼ਾਰ ਦੇ ਵਿੱਚ ਇਹਦੀ 1000 ਰੁਪਏ ਤੋਂ ਘੱਟ ਦੀ ਕਿਸ਼ਤ ਬਣ ਜਾਂਦੀ ਹੈ। ਤੁਸੀਂ 1000, 1500, 2000, 2500 ਰੁਪਏ ਭਰ ਕੇ ਇਹਨੂੰ ਆਸਾਨ ਕਿਸ਼ਤਾਂ ਦੇ ਵਿੱਚ ਬਾਜ਼ਾਰ ਦੇ ਵਿੱਚ ਲਿਜਾ ਸਕਦੇ ਹੋਗੇ ਬਹੁਤ ਹੀ ਈਜ਼ੀਲੀ, ਜੇ ਤੁਹਾਡਾ ਸਿਬਲ ਪ੍ਰੋਪਰ ਹੈਗਾ, ਠੀਕ ਹੈ ਜੀ। ਬਾਕੀ ਜਿਹੜੀ ਇੱਕ ਹੋਰ ਰਹਿ ਗਿਆ ਜੀ ਇਹਦੇ ਵਿੱਚ, ਜਦੋਂ ਕਸਟਮਰ ਸਾਡੇ ਤੋਂ ਜੇ ਇਸ ਮਹੀਨੇ ਦੇ ਵਿੱਚ ਇਹ ਮਸ਼ੀਨ ਲੈ ਕੇ ਜਾਂਦਾ ਹੈ 20 ਤਰੀਕ ਤੋਂ ਪਹਿਲਾਂ ਪਹਿਲਾਂ, ਤਾਂ ਉਸ ਨੂੰ ਨਾਲ ਅਸੀਂ ਇੱਕ ਵਾਸ਼ਿੰਗ ਮਸ਼ੀਨ ਸਟੈਂਡ ਦੇਵਾਂਗੇ। 12 ਕਿਲੋ ਦਾ ਵਾਸ਼ਿੰਗ ਮਸ਼ੀਨ ਸਟੈਂਡ ਆਮ ਮਾਰਕੀਟ 'ਚ ਨਹੀਂ ਮਿਲਦਾ, ਪਰ ਅਸੀਂ ਉਹ 12 ਕਿਲੋ ਵਾਸ਼ਿੰਗ ਮਸ਼ੀਨ ਦਾ ਸਟੈਂਡ ਪ੍ਰੋਵਾਈਡ ਕਰਾਵਾਂਗੇ, ਉਹ ਵੀ ਨਵੇਂ ਡਿਜ਼ਾਈਨ ਦੇ ਵਿੱਚੋਂ। ਤੁਸੀਂ ਆ ਕੇ ਤਾਂ ਸਾਡੇ ਕੋਲ ਦੇਖੋ, ਉਹ ਬਿਲਕੁਲ ਲੇਟੈਸਟ ਮਾਡਲ ਹੈਗਾ। ਪਹਿਲਾਂ ਤੁਸੀਂ ਉਸ ਤਰ੍ਹਾਂ ਦਾ ਸਟੈਂਡ ਵੀ ਨਹੀਂ ਦੇਖਿਆ ਹੋਣਾ, ਅੱਛੀ ਕੁਆਲਿਟੀ ਦੇ ਵਿੱਚ ਮੰਗਾਇਆ। ਧੰਨਵਾਦ ਜੀ।